ਕੱਲ ਫਲੋਰ ਦੇ ਵਿੱਚ ਸਾਡੇ ਕੋ অলরেਡੀ ਇੱਕ ਹਰਡ ਕੇਸ 326 ਦਾ ਕੇਸ ਦੇ ਵਿੱਚ ਇੱਕ ਅਕਿਊਜ਼ਡ ਵਿਜੇ ਮਸੀ ਵਾਂਟਡ ਸੀਗਾ ਉਹਨੂੰ ਰੈਸਟ ਕਰਨ ਲਈ ਜਦੋਂ ਪੁਲਿਸ ਪਾਰਟੀ ਗਈ ਆ ਤੇ ਉੱਥੇ ਉਹਨਾਂ ਨੇ ਆਪਣੇ ਰਿਸ਼ਤੇਦਾਰ ਸਾਰੇ ਨਾਲ ਇਕੱਠੇ ਕਰ ਲਏ ਔਰ ਪੁਲਿਸ ਨੂੰ ਮੈਨ ਹੈਂਡਲਡ ਕੀਤਾ ਉਹਦੇ ਵਿੱਚ ਸਾਡੇ ਚਾਰ ਮਲਾਜ਼ਿਮਾਂ ਦੇ ਜਿਹੜੀਆਂ ਮਾਈਨਰਸ ਜਿਹੜੀਆਂ ਇੰਜਰੀਜ਼ ਹੋਈਆਂ ਉੱਥੇ ਬਟੋ ਬੜੇ ਉਹਨਾਂ ਨੇ ਬਹਾਦਰੀ ਦੇ ਨਾਲ ਉਥੇ ਅਕਿਊਜ਼ਡ ਨੂੰ ਛੱਡਿਆ ਨਹੀਂ ਉਹਨਾਂ ਨੇ ਕੋਸ਼ਿਸ਼ ਕੀਤੀ ਆ ਵੀ ਪੁਲਿਸ ਪਾਰਟੀ ਤੋਂ ਅਸੀਂ ਉਹਨੂੰ ਮਰਜ਼ਬ ਨੂੰ ਛਡਾ ਲਈਏ ਪਰ ਜਦੋਂ ਬੈਕਅਪ ਫੋਰਸ ਗਈ ਹੈਗੀ ਆ ਉਸ ਤੋਂ ਬਾਅਦ ਪੁਲਿਸ ਨੇ ਸਿਚੁਏਸ਼ਨ ਨੂੰ ਕੰਟਰੋਲ ਕਰ ਲਿਆ ਔਰ ਜਿਹਨਾਂ ਬੰਦਿਆਂ ਨੇ ਪੁਲਿਸ ਤੇ ਅਟੈਕ ਕੀਤਾ ਸੀਗਾ ਉਹਨਾਂ ਨੂੰ ਅਟੈਂਪਟ ਟੂ ਮਰਡਰ ਦੇ ਵਿੱਚ ਅਸੀਂ ਬੁੱਕ ਕੀਤਾ ਹੈਗਾ ਤਕਰੀਬਨ 8 ਲੇਡੀਆਂ ਹੈਗੀਆਂ ਤੇ ਦੋ ਜੈਂਟਸ ਜਿਹੜੇ ਹੈਗੇ ਆ ਉਸੀ ਅरेस्ट ਕਰ ਚੁੱਕੇ ਆ ਅਟੈਂਪਟ ਟੂ ਮਰਡਰ ਦੀ ਸੈਪਰੇਟ ਹੈ ਜਿਹੜੀ ਐਫ ਆਈ ਆਰ ਹੈਗੀ ਆ ਉਹ ਵੀ ਦਰਜ ਕੀਤੀ ਗਈ ਹੈ ਇਹ ਜਿਹੜਾ ਮੁੰਡਾ ਹੈਗਾ ਮਸੀਹ ਇਹਦੇ ਬੈਕਗ੍ਰਾਉਂਡ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇਹ ਹਾਰਡ ਕੋਰਡ ਕ੍ਰਿਮੀਨਲ ਹੈਗਾ ਇਹਦੇ ਉੱਪਰ ਅਟੈਂਪਟ ਟੂ ਮਰਡਰ ਦੇ ਹਰਟ ਕੇਸਿਸ ਐਨ ਟੀ ਪੀ ਐਸ ਨਾਰਕੋਟਿਕਸ ਦਾ ਇਹਦਾ ਕਾਫੀ ਬਦਨਾਮ ਰਿਹਾ ਵੀ ਇਹ ਨਾਰਕੋਟਿਕਸ ਦਾ ਵੀ ਧੰਦਾ ਕਰਦਾ ਹੈਗਾ ਫਲੋਰ ਔਰ ਲੁਧਿਆਣਾ ਸਾਈਡ ਸਾਰੇ ਪਾਸੇ ਔਰੇ ਤੋਂ علاوہ ਆਮਜਕ ਦੇ ਅਟੈਂਪਟ ਟੂ ਮਰਡਰ ਹੋਰ ਬੜੇ ਤੇ ਪਰਚੇ तकरीबन 20 ਤੋਂ 25 ਦੇ ਕਰੀਬ ਜਿਹੜੀਆਂ ਐਫਆਈਆਰਸ ਹੈਗੀਆਂ ਇਹਦੇ ਉੱਪਰ ਆਲਰੇਡੀ ਲੋਜ ਹੈਗੀਆਂ ਜਦੋਂ ਪੁਲਿਸ ਨੇ ਨੂੰ ਫੜਿਆ ਉਦੋਂ ਇਹਨੇ ਕੋਸ਼ਿਸ਼ ਵੀ ਕੀਤੀ ਆ ਉਥੋਂ ਛੱਤਾ ਤੋਂ ਛਾਲਾ ਛਾਲਾ ਮਾਰ ਕੇ ਥੱਲੇ ਆਉਣ ਦੀ ਜਿਹਦੇ ਵਿੱਚ ਇਹਦੇ ਇੰਜਰੀਜ਼ ਆ ਗਈਆਂ ਇਹਦੇ ਬੰਦੇ ਦੇ ਤੇ ਬਟ ਮੈਂ ਐਪਰੀਸ਼ੀਏਟ ਕਰਦਾ ਫਲੋਰ ਪੁਲਿਸ ਦੇ ਐਕਸ਼ਨ ਨੂੰ ਉਹਨਾਂ ਨੇ ਬੜਾ ਕੰਪੈਕਟ ਤਰੀਕੇ ਦੇ ਨਾਲ ਜਿਹੜਾ ਹੈਗਾ ਆ ਐਗਰੈਸ਼ਨ ਨੂੰ ਕੰਟਰੋਲ ਵੀ ਕੀਤਾ ਹੈਗਾ ਔਰ ਲਾਇਨ ਆਰਡਰ ਨੂੰ ਵੀ ਕੰਟਰੋਲ ਸਰ ਅਸੀਂ ਸੁਣਨ ਚਾਹਿਆ ਕਿ ਕਿਹਦਾ ਪਿਛੇ ਮਸੀਹ ਹੈ ਇਸਨੇ ਪੁਲਿਸ ਨੂੰ ਵੀ ਚੈਲੰਜ ਕੀਤਾ ਸੀ ਕਿ ਇਲਾਕੇ ਦੇ ਵਿੱਚ ਆ ਉੱਚਾ ਕੰਟਰੋਲ ਦੇਖੋ ਜਿਹੜਾ ਪੁਲਿਸ ਨੂੰ ਚੈਲੰਜ ਕਰੂਗਾ ਉਹਦਾ ਅੱਜ ਤੁਹਾਨੂੰ ਤੁਸੀਂ ਜਾ ਕੇ ਕਵਰ ਕਰੋ ਉੱਥੇ ਆਪਣੀ ਟੀਮਾਂ ਰੱਖਿਓ ਉਹਦਾ ਚੈਲੰਜ ਦਾ ਰਿਜ਼ਲਟ ਵੀ ਤੁਹਾਨੂੰ ਸਾਹਮਣੇ ਨਜ਼ਰ ਆਊਗਾ ਹੁਣ ਮੇਰਾ ਖਿਆਲ ਹੈਗਾ ਉਹਦੇ ਕੋਈ ਤੁਰਵੇ ਨਹੀਂ ਹੋ ਰਿਹਾ ਉਹਦਾ ਜਿਹੜਾ ਸੱਟ ਇੰਜਰੀਜ਼ ਕਰਕੇ ਉਹਦਾ ਜਿਹੜਾ ਹਸਪਟਲਾਈਜ਼ ਹੈਗਾ ਉਹ ਬੰਦਾ ਤੇ ਗੱਲ ਰਹੀ ਚੈਲੰਜ ਕਰਨ ਦੀ ਚੈਲੰਜ ਕਰਨਾ ਬੜਾ ਸੌਖਾ ਹੈਗਾ ਬਟ ਉਸ ਤੋਂ ਬਾਅਦ ਉਹਨੂੰ ਭੁਗਤਣਾ ਬਹੁਤ ਔਖਾ ਹੈਗਾ ਡਾਕਟਰ ਬਹੁਤ ਤਸਕਰਾ ਦੇ ਸ਼ੁਰੂ ਕਰਿਆ ਕਿ ਕਿੱਦਾਂ ਉਹਨੂੰ ਹਸਪਤਲ ਕਿੱਤਾਂ ਗਿਆ ਹਰ ਇੱਕ ਏਰੀਆ ਦੇ ਵਿੱਚ ਡਿਸਟ੍ਰਿਕਟ ਦੇ ਕੋਈ ਨਾ ਕੋਈ ਇਦਾਂ ਦੀਆਂ ਪਾਕਟਸ ਹੁੰਦੀਆਂ ਹੈਗੀਆਂ ਜਿੱਥੇ ਪੋਪੂਲੇਸ਼ਨ ਜ਼ਿਆਦਾ ਹੁੰਦੀ ਹੈ ਜਿੱਥੇ ਇਲਾਕੇ ਦੀ ਬੰਦਤਰ ਇਸ ਤਰੀਕੇ ਦੀ ਹੁੰਦੀ ਹੈ ਵੀ ਉਹਦੇ ਵਿੱਚ ਜਿਆਦਾ ਜਿਹੜੀ ਐਨਫੋਰਸਮੈਂਟ ਏਜੰਸੀਜ਼ ਹੈਗੇ ਤੇ ਵੇਲੇ ਨਹੀਂ ਹੁੰਦੀ ਉੱਚੀ ਘਾਟੇ ਵੀ ਵਨ ਆਫ 댓 ਟਾਈਪ ਆਫ ਏਰੀਆ ਹੈਗਾ ਬਟ ਉੱਥੇ ਪੁਲਿਸ ਨੇ ਕੱਲ ਪੂਰਾ ਘੇਰਾ ਪਾ ਕੇ ਉਹਦੇ ਇਨਰ ਕੋਰਡਨ ਆਊਟਰ ਕੋਰਡਨ ਲਾ ਕੇ ਉਹਨਾਂ ਨੇ ਇੱਕ ਮੈਡਿਕੁਲੀਸਲੀ ਜਿਹੜਾ ਆਪਰੇਸ਼ਨ ਆ ਉਹਨੂੰ ਉੱਥੇ ਪਲਾਨ ਕੀਤਾ ਔਰ ਉਹਨੂੰ ਐਗਜ਼ੀਕਿਊਟ ਕੀਤਾ ਔਰ ਟੋਟਲ ਬੰਦੇ ਮਤਲਬ ਕਿ ਇਸ ਆਪਰੇਸ਼ਨ ਦੀ ਸਕਸੈਸ ਇਹ ਹੈਗੀ ਹੈ ਜਿਨਨੇ ਬੰਦਿਆਂ ਨੇ ਪੁਲਿਸ ਤੇ ਅਟੈਕ ਕੀਤਾ ਸੀਗਾ ਜਿਨ੍ਹਾਂ ਨੇ ਆਬਸਟਰੈਕਟ ਕੀਤਾ ਸੀਗਾ ਪੁਲਿਸ ਨੂੰ ਡਿਊਟੀ ਕਰਨ ਚ ਉਹ ਸਾਰੇ ਅਰੈਸਟ ਕਰ ਲਿਆ ਸਰ ਜੀ ਸਰ ਕਿੰਨੀ ਵੱਡੀ ਗੱਲ ਹੈ ਇਹਦਾ ਵੀ ਤਾਂ ਲਿੰਕ ਹੈਗਾ ਕਿਉਂਕਿ ਇਹਨਾਂ ਸਮੇਂ ਤੋਂ ਇਹ ਪਰਤੇ ਹੈਗੇ ਉਸ ਤੋਂ ਬਾਅਦ ਵੀ ਦੀ ਹਿੰਮਤ ਕਰ ਰਹੇ ਕੋਈ ਵੱਡੀ ਗੱਲ ਨਹੀਂ ਆ ਵੀ ਇਹਦੇ ਸੰਬੰਧ ਇਹ ਸਾਰਾ ਇਨਵੈਸਟੀਗੇਟ ਕੀਤਾ ਜਾਊਗਾ ਜੀ ਇਹ ਬਿਲਕੁਲ ਤੁਹਾਡਾ ਵਾਜਬ ਕੁਐਸਚਨ ਹੈਗਾ ਵੀ ਜੇ ਉੱਤੇ ਇੰਨੀਆਂ ਐਫ ਆਈ ਆਰਸ ਹੈਗੀਆਂ ਉਹ ਐਫ ਆਈ ਆਰ ਦੇ ਵਿੱਚ ਲਾਸਟ ਕਦੋਂ ਬਾਹਰ ਆਇਆ ਕਿਹੜੀ ਐਫ ਆਈ ਆਰ 'ਚ ਉਹ ਅੰਦਰ ਗਿਆ ਕਿੱਦਾਂ ਬਾਹਰ ਆਇਆ ਬਾਰਾ ਕਿ ਉਹਨੇ ਕਿਹੜਾ ਕਿਹੜਾ ਕ੍ਰਾਈਮ ਕੀਤਾ ਹੁਣ ਕਿਦਾਂ ਐਕਟਿਵ ਹੋ ਗਿਆ ਦੁਬਾਰਾ ਇਹ ਸਾਰੀ ਗੱਲ ਇਨਵੈਸਟਿਗੇਟ ਕੀਤੀ ਸਰ ਕਿੰਨੀ ਬਹੁਤ ਪਾਰਟੀ ਦੀ ਫੋਰਸ ਸੀਗੀ ਇਹਨਾਂ ਨੂੰ ਕਿਰਾਏ ਮੇਰੇ ਹਿਸਾਬ ਨਾਲ ਕੱਲ ਮਿਨੀਮਮ ਉੱਥੇ 30 ਤੋਂ 40 ਦੇ ਕਰੀਬ ਮਲਾਜਮ ਜਿਹੜੇ ਹੈਗੇ ਆ ਉਹ ਆਲੇ-ਦੁਆਲੇ ਚੌਕੀਆਂ ਦੇ ਥਾਣਿਆਂ ਦੇ ਇਕੱਠੇ ਕਰਕੇ ਉਹਨਾਂ ਨੇ ਆਪਰੇਸ਼ਨ ਕੀਤਾ ਡੀਐਸਪੀ ਸਰਵਡ ਵੀ ਇਹਨਾਂ ਫਲੋਰ ਦੀ ਸੁਪਰਵਾਈਜ਼ਨ 'ਚ ਹੋਇਆ ਐਸਐਚਓ ਗਰਾਇਆ ਔਰ ਫਲੋਰ ਕੰਬਾਈਨਡ ਟੀਮਾਂ ਦੇ ਨਾਲ ਉਹਨਾਂ ਨੇ ਕੀਤਾ ਨਾਰਕੋਟਿਕ ਸੈਲ ਨਾਰਕੋਟਿਕ ਦੀ ਤੁਸੀਂ ਗੱਲ ਕੀਤੀ ਹੈ ਕਿ ਉਸ ਦੇ ਵਿੱਚ ਵਿੱਚ ਇਹ ਕਿ ਡਰਗਸ ਦੇ ਖਿਲਾਫ ਜਿਹੜਾ ਪੰਜਾਬ ਗਵਰਨਮੈਂਟ ਜਾਂ ਪੰਜਾਬ ਪੁਲਿਸ ਐਕਸ਼ਨ ਵੀ ਲੈ ਰਹੀ ਹੈ ਕਿ ਪ੍ਰੋਪਰਟੀਆਂ ਸੀਜ਼ ਵੀ ਕਰ ਰਹੀ ਹੈ। ਕਿਹਦੀ ਪ੍ਰੋਪਰਟੀਆਂ ਸੀਜ਼ ਕੀਤੀ ਹੈ? ਲੈਟ ਅਸ ਸੀ ਬਿਲਕੁਲ ਕੀਤੀ ਜਾਊਗੀ ਜੀ ਇਹਦਾ ਜਿਹੜਾ ਵੀ ਜੋ ਕੁਝ ਵੀ ਇਹਨੇ ਡਰਗ ਦੇ ਤੋਂ ਬਣਾਇਆ ਹੋਇਆ ਉਹ ਸਾਰਾ ਕੁਝ ਇਹਦਾ ਫਰੀਜ਼ ਨਹੀਂ ਜਬਤ ਵੀ ਕੀਤਾ ਜਾਊਗਾ। ਬਿਲਕੁਲ ਬਰਾਮਦ ਕੀ ਹੋਈ ਹੁਣ ਕੋਈ ਵੈਪਨ ਨਹੀਂ। ਨਹੀਂ ਹੁਣ ਤੱਕ ਤਾਂ ਅਸੀਂ ਇਹਦੇ ਕੋ ਡੈਡਲਾਈ ਜਿਹੜੇ ਸ਼ਾਰਪ ਐਜ ਵੈਪਨਸ ਹੈਗੇ ਆ ਉਹ ਤਾਂ ਬਰਾਮਦ ਕੀਤੇ ਹੈਗੇ ਆ। ਬਟ ਵੀ ਆਰ ਲੁਕਿੰਗ ਫਾਰ ਦਾ ਆਰਮਸ ਆਲਸੋ। ਇਸ ਜੋ ਜਿੱਦਾਂ ਦਾ ਇਹਦਾ ਪ੍ਰੋਫਾਈਲਿੰਗ ਹੈਗੀ ਸਾਨੂੰ ਹੋਰ ਵੀ ਆਸ ਹੈ ਵੀ ਡੂਰਿੰਗ ਪੁਲਿਸ ਰਿਮਾਂਡ ਹਲੇ ਤੱਕ ਤਾਂ ਉਹ ਇੰਜਰਡ ਹੈਗਾ ਉਹਦੇ